ਆਓ ਗੋਗੀ ਜੀ, ਆਓ, ਨਿਕਲੋ ਬਾਹਰ ਜੇ ਕਿੱਥੇ ਹੋ।
ਤਾਂ ਗੋਗੀ ਦੀ ਗੱਡੀ ਦੇ ਮੂਹਰੇ
ਸਭ ਰੋਕੋ, ਰੋਕੋ ਤਿਰੰਗਾ ਯਾਤਰਾ।
ਉਹਦਾ ਡਰਾਮਾ ਕਰ ਗਿਆ, ਖੜਾ ਮੈਂ ਤਾਂ ਯਾਰ, ਸਾਹਮਣੇ ਐਡਾ ਵੱਡਾ ਬੰਦਾ ਸਾਢੇ ਪੰਜ ਫੁੱਟ ਪੌਣੇ ਛੇ ਫੁੱਟ ਦਾ ਨਜ਼ਰ ਨਹੀਂ ਆਇਆ।
ਬੰਬਾਂ ਤੋਂ ਨਹੀਂ ਡਰੇ, ਸਰਦਾਰ ਬੇਅੰਤ ਸਿੰਘ ਦਾ ਪੋਤਾ ਬੰਬ ਨਹੀਂ ਰੋਕ ਸਕੇ, ਇਹ ਸ਼ੱਕ ਨਹੀਂ ਰੋਕੂ।
ਇਹ ਬਰਸਾਤੀ ਡੱਡੂਆ ਨਿਕਲ ਕੇ ਆਇਆ ਤਾਜ਼ਾ ਤਾਜ਼ਾ ਹੁਣ ਸਾਢੇ ਚਾਰ ਪੌਣੇ ਪੰਜ ਸਾਲ ਬਾਅਦ ਬਾਹਰ, ਠੀਕ ਹੈ। ਪਹਿਲਾਂ ਤਾਂ ਅੱਜ ਤਾਂ ਰਿਹਾ ਨਹੀਂ ਸੀ। ਕੁੰਭ ਕਰਨੀ ਮੈਂ ਤਾਂ ਹੀ ਕਿਹਾ, ਜੇ ਸ਼ੱਕਣੀ ਇਹਨੇ ਮੈਨੂੰ ਕਿਹਾ। ਸ਼ਰਿਆ ਬਾਜ਼ਾਰ 'ਚ ਕੱਲਾ ਖੜਾ, ਇਹਦੇ ਨਾਲ ਤਾਂ ਜੈਡ ਪਲੱਸ ਆ, ਮੇਰੇ ਨਾਲ ਤਾਂ ਵਿਚਾਰਿਆ ਚਾਰ ਆ ਫਾਂਗੜੇ ਜੇ ਨੇ ਸ਼ਰੀਫ ਜੇ ਮੇਰੇ ਪੁਲਿਸ ਵਾਲੇ ਵਿਚਾਰੇ ਗਰੀਬ, ਉਹਦੇ ਨਾਲ ਤਾਂ ਜੈਡ ਪਲੱਸ ਸੀ। ਉਹਨੂੰ ਮੇਰੇ ਤੋਂ ਕਾਹਦਾ ਡਰ ਲੱਗਦਾ ਯਾਰ, ਖੜ ਜਾਂਦਾ ਮੇਰੇ ਕੋਲ ਹੀ, ਇੱਥੇ ਖਾਂਦਾ ਪੀਂਦਾ ਰਿਹਾ ਹੁਣ ਤੱਕ।
ਹਿੰਮਤ ਕਿੱਥੇ ਆ ਗੋਗੀ ਜੀ, ਕੱਢੋ ਬਾਹਰ।
ਗੋਗੀ ਜੀ ਤਾਂ ਲਲਕਾਰ ਰਹੇ ਨੇ ਐਮਪੀ।
ਆਓ ਗੋਗੀ ਜੀ, ਆਓ, ਨਿਕਲੋ ਬਾਹਰ ਜੇ ਕਿੱਥੇ ਹੋ।
ਤਾਂ ਗੋਗੀ ਦੀ ਗੱਡੀ ਦੇ ਮੂਹਰੇ
ਸਭ ਰੋਕੋ, ਰੋਕੋ ਤਿਰੰਗਾ ਯਾਤਰਾ। ਗੋਲੀਆਂ, ਅਸੀਂ ਬੰਬਾਂ ਤੋਂ ਨਹੀਂ ਡਰੇ, ਸਰਦਾਰ ਬੇਅੰਤ ਸਿੰਘ ਦਾ ਪੋਤਾ ਬੰਬ ਨਹੀਂ ਰੋਕ ਸਕੇ, ਇਹ ਸ਼ੱਕ ਨਹੀਂ ਰੋਕੂ।
ਕੀ ਲੱਗਦਾ ਜਾਣਬੁੱਝ ਕੇ ਕੱਢੀ ਇਹ ਯਾਤਰਾ ਇਹਨਾਂ ਵੱਲੋਂ ਜੀ?
ਉਹ ਨਹੀਂ ਨਹੀਂ, ਮੈਂ ਨਹੀਂ ਕਹਿੰਦਾ ਉਸ ਗੱਲ 'ਚ, ਉਹਨਾਂ ਦਾ ਹੱਕ ਆ।
ਤਾਂ ਸਾਂਸਦ ਬਿੱਟੂ ਨੇ, ਵਿਧਾਇਕ ਨੇ ਗੋਗੀ ਦੀ ਗੱਡੀ ਉੱਤੇ ਲਾ- ਗੱਡੀ ਦੇ ਉੱਤੇ ਲਾਈਟ ਲਾਤਾ, ਤਾਂ ਤੁਸੀਂ ਦੇਖ ਸਕਦੇ ਹੋ।
ਸੋ ਰਵਨੀਤ ਬਿੱਟੂ ਜਿਨ੍ਹਾਂ ਦਾ ਬਿਆਨ ਆਉਂਦਾ ਕਿ ਜਾਣ ਬੁੱਝ ਕੇ ਤਿਰੰਗਾ ਯਾਤਰਾ ਦੇ ਸਾਹਮਣੇ ਇਹ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ ਹੈ। ਰਵਨੀਤ ਬਿੱਟੂ ਦਾ ਬਿਆਨ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਬਿਲਕੁਲ।
ਗੱਡੀ ਦਾ ਮੂਹਰੇ ਖੜਾ ਸਾਹਮਣੇ, ਉਹਦਾ ਡਰਾਮਾ ਕਰ ਗਿਆ, ਖੜਾ ਮੈਂ ਤਾਂ ਯਾਰ, ਸਾਹਮਣੇ ਐਡਾ ਵੱਡਾ ਬੰਦਾ ਸਾਢੇ ਪੰਜ ਫੁੱਟ ਪੌਣੇ ਛੇ ਫੁੱਟ ਦਾ ਨਜ਼ਰ ਨਹੀਂ ਆਇਆ। ਝਾਕੀ ਦੇ ਉੱਤੇ ਖੜਾ ਮੈਂ, ਕੋਈ ਲੋਕੇ ਦਾ ਕਾਲੇ ਸ਼ੀਸ਼ੇ ਤਾਂ ਮੈਂ ਬੈਠਾ ਨਹੀਂ, ਠੀਕ ਹੈ ਨਾ? ਤੇ ਜੇ ਇੰਨਾ ਹੀ ਸੀਗਾ ਤਾਂ ਰੋਕ ਲੈਂਦਾ।
ਉਹ ਕਹਿੰਦੇ
ਸਰ, ਕਿਸ ਤਰ੍ਹਾਂ ਵੇਖਦੇ ਹੋ ਤਿਰੰਗਾ ਦੇਸ਼ ਦੀ ਗੱਲ ਆ ਔਰ ਇਹ ਪੰਜਾਬ ਦੀਆਂ
ਉਹ ਕਹਿੰਦੇ ਆਮ
ਗੱਲ ਇਹ ਆ, ਬਰਸਾਤੀ ਡੱਡੂਆ ਨਿਕਲ ਕੇ ਆਇਆ ਤਾਜ਼ਾ ਤਾਜ਼ਾ ਹੁਣ ਸਾਢੇ ਚਾਰ ਪੌਣੇ ਪੰਜ ਸਾਲ ਬਾਅਦ ਬਾਹਰ, ਠੀਕ ਹੈ।
ਝਾਕੀਆਂ ਨੇ?
ਪਹਿਲਾਂ ਤਾਂ ਅੱਜ ਤਾਂ ਰਿਹਾ ਨਹੀਂ ਸੀ। ਕੁੰਭ ਕਰਨੀ ਮੈਂ ਤਾਂ ਹੀ ਕਿਹਾ, ਜੇ ਸ਼ੱਕਣੀ ਇਹਨੇ ਮੈਨੂੰ ਕਿਹਾ, ਠੀਕ ਹੈ।
ਤੇ ਉਹ ਕਹਿੰਦੇ ਆਮ ਆਦਮੀ ਹੈ, ਟ੍ਰਿਪਲ ਜ਼ੀਰੋ ਵਨ ਨੰਬਰ ਲਿਆ ਹੋਇਆ ਕਹਿੰਦੇ
ਮੇਰਾ ਅੱਜ ਦਾ ਨਹੀਂ ਹੈਗਾ, ਮੇਰਾ ਆਦਮੀ ਆਦਮੀ ਜਦੋਂ ਕਾਂਗਰਸ ਸੀਗਾ ਨਾ ਮੇਰੇ ਕੋਲ, ਉਦੋਂ ਦਾ ਨੰਬਰ ਆ ਇਹ, ਠੀਕ ਹੈ।
ਜੀ।
ਚੈੱਕ ਕਰਾ ਲਓ ਮੇਰਾ ਆਰਟੀਏ ਚੋਂ ਅਕਾਊਂਟ ਦੋ ਹਜ਼ਾਰ ਦੋ ਦਾ ਮੇਰੇ ਕੋਲ ਇੱਕ ਨੰਬਰ ਆ।
ਉਹ ਕਹਿੰਦੇ ਵੀ ਸਾ-
ਮੈਂ ਪੰਜ ਗੱਡੀਆਂ ਬਦਲੀਆਂ ਨੇ, ਬਦਲ ਕੇ ਨੰਬਰ ਮੇਰਾ ਇੱਕ ਲੱਖ।
ਉਹ ਕਹਿੰਦੇ ਸਾਨੂੰ ਤਿਰੰਗਾ ਯਾਤਰਾ ਕੱਢਣੇ ਅੱਤਵਾਦੀ ਨਹੀਂ ਰੋਕ ਸਕੇ, ਗੋਗੀ ਜੀ ਕੀ ਰੋਕ ਲੈਣਗੇ?
ਉਹ ਅਸੀਂ ਕੌਣ ਰੋਕਣਾ? ਇਹ ਨਾਲੇ ਤਿਰੰਗਾ ਯਾਤਰਾ, ਇਹ ਤਿਰੰਗੇ ਨੂੰ ਸਾਡੇ ਨੂੰ ਵੇਚ ਰਹੇ ਨੇ, ਹਿੰਦੁਸਤਾਨੀ ਤਿਰੰਗੇ ਨੂੰ। ਅੱਜ ਇਹਨਾਂ ਦੀ ਰਾਜਨੀਤਿਕ ਯਾਤਰਾ ਸੀਗੀ ਤੇ ਆਪਦਾ ਦੂਜਾ ਲੈ ਕੇ ਜਾਂਦੇ, ਆਪਣਾ ਕਾਂਗਰਸ ਦਾ ਜਿਹੜਾ ਵੀ ਇਹਨਾਂ ਪੰਜਾ ਪੁੰਜਾ ਜਾਂ ਜਿਹੜਾ ਖੂਨੀ ਪੰਜਾ ਹੈਗਾ ਉਹ ਲੈ ਜਾਂਦੇ, ਜਿਨ੍ਹਾਂ ਨਾਲ ਇਹਨਾਂ ਨੇ ਦਮ ਲੋਕਾਂ ਦੇ ਘੋਟੇ ਨੇ ਇੰਨੀ ਦੇਰ ਤੇ, ਉਹ ਪੰਜੇ ਦਾ ਲਾ ਕੇ ਲੈਂਦੇ।
ਪਰ ਉਸੇ ਦਮ ਘੋਟੂ ਪੰਜੇ ਨਾਲ ਚੰਡੀਗੜ੍ਹ 'ਚ ਸਮਝੌਤਾ ਹੋ ਗਿਆ ਚ- ਵਿਧਾਇਕ ਸਾਹਿਬ, ਚੰਡੀਗੜ੍ਹ 'ਚ ਮੇਅਰ ਦੀ ਚੋਣ ਦਾ ਜੀ, ਚੰਡੀਗੜ੍ਹ 'ਚ ਮੇਅਰ ਦੀ ਚੋਣ ਦਾ ਸਰ ਅਫੀਸ਼ੀਅਲੀ ਸਰ ਅਧਿਕਾਰ ਤੋਂ ਇਕੱਠੇ ਹੋ ਗਏ ਜੀ ਉੱਥੇ
ਕਿਉਂ ਸਾਡੇ ਕਿਹੜਾ ਹੋ ਗਿਆ? ਕਿਹੜਾ ਕਿਹੜਾ ਹੋ ਗਿਆ ਸਮਝੌਤਾ? ਅਜੇ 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 ਕੋਈ ਮੇਅਰ ਦੀ ਚੋਣ ਹੋ ਗਈ? ਅਜੇ ਅਜੇ ਕੋਈ ਮੇਅਰ ਦੀ ਚੋਣ ਹੋ ਗਈ? ਉਹ ਛੱਡੋ ਜੀ, ਅਜੇ ਜਦੋਂ ਹੋਊਗੀ ਉਦਣ ਗੱਲ ਕਰਾਂਗੇ ਅਸੀਂ, ਇਹਨਾਂ ਨਾਲ ਇਹਨਾਂ ਨਾਲ ਕਰਾਂਗੇ
ਤੁਸੀਂ ਉਹਦੇ ਖੂਨੇ ਪੰਜੇ ਦਾ ਵਿਰੋਧ ਕਰੋਗੇ ਜਦੋਂ ਸਮਝੌਤਾ ਹੋਏਗਾ?
ਬਿਲਕੁਲ। ਮੈਂ ਤਾਂ ਸ਼ਰੇਆਮ ਅੱਜ ਵੀ ਕਰ ਰਿਹਾ, ਪਹਿਲਾਂ ਵੀ ਮੇਰਾ ਤਾਂ ਖੁੱਲਾ ਆਇਆ ਬਈ ਇਹਦਾ ਅਸੀਂ ਕਾਂਗਰਸ ਨਾਲ ਸਮਝੌਤਾ ਨਹੀਂ ਕਰਾਂਗੇ ਕਿਸੇ ਕੀਮਤ ਤੇ ਵੀ। ਓਏ ਉਹੀ ਜਾਖੜ ਸਾਹਿਬ ਨੇ ਵੀ ਜਿਵੇਂ ਕਹਿਤਾ, ਟੁਕੜਾ ਟੁਕੜਾ ਪਾਰਟੀ ਆ, ਇਹਨਾਂ ਦੇ ਕਿੰਨੇ ਦਾ ਖਸਮ ਨੇ, ਇਹਨਾਂ ਨੂੰ ਮੰਨੀਏ। ਇਹਨਾਂ ਦਾ ਅਸਲੀ ਡੈਡੀ ਕਿਹੜਾ ਸੰਤ ਅੱਜ ਤੱਕ ਉਹੀ ਨਹੀਂ ਉਹੀ ਪਤਾ ਲੱਗਿਆ, ਤਾਂ ਤਾਂ ਅਸੀਂ ਭੱਜ ਕੇ ਆਏ ਆ।
ਗੋਗੀ ਲਲਕਾਰ ਕੇ ਗਏ ਨੇ ਮੂਹਰੇ ਮੋਟਰਸਾਈਕਲ
ਯਾਰ ਲਲਕਾਰ ਕੇ ਤਾਂ ਮੈਂ ਆਹ ਖੜਾ ਸੀ, ਮਾਂ ਦਾ ਪੁੱਤ ਸਰੇਆਮ ਸ਼ਰਿਆ ਬਾਜ਼ਾਰ 'ਚ ਕੱਲਾ ਖੜਾ, ਇਹਦੇ ਨਾਲ ਤਾਂ ਜੈਡ ਪਲੱਸ ਆ, ਮੇਰੇ ਨਾਲ ਤਾਂ ਵਿਚਾਰਿਆ ਚਾਰ ਆ ਫਾਂਗੜੇ ਜੇ ਨੇ ਸ਼ਰੀਫ ਜੇ ਮੇਰੇ ਪੁਲਿਸ ਵਾਲੇ ਵਿਚਾਰੇ ਗਰੀਬ, ਉਹਦੇ ਨਾਲ ਤਾਂ ਜ਼ੈਡ ਪਲੱਸ ਸੀ, ਉਹਨੂੰ ਮੇਰੇ ਤੋਂ ਕਾਹਦਾ ਡਰ ਲੱਗਦਾ ਯਾਰ? ਖੜ ਜਾਂਦਾ ਮੇਰੇ ਕੋਲ ਹੀ, ਇੱਥੇ ਖਾਂਦਾ ਪੀਂਦਾ ਰਿਹਾ ਹੁਣ ਤੱਕ, ਠੀਕ ਹੈ? ਤੇ ਇੱਥੇ ਹੀ ਅਸੀਂ ਜਵਾਨ ਕੀਤਾ ਇਹਨੂੰ ਅਸੀਂ।
ਗੋਗੀ, ਤੁਹਾਡੀ ਯਾਤਰਾ ਕਿੱਧਰ ਨੂੰ ਜਾਏਗੀ ਹੁਣ ਅੱਗੇ ਜੀ?
ਇਹ ਯਾਤਰਾ ਲੋਕਾਂ ਦੇ ਨਾਲ ਆ, ਲੋਕਾਂ ਦੀ ਯਾਤਰਾ, ਜਿੱਧਰ ਨੂੰ ਸਾਨੂੰ ਲੋਕ ਲਿਜਾ ਰਹੇ, ਅਸੀਂ ਜਾ ਰਹੇ ਹਾਂ।
ਕਿਸੇ ਤਰੀਕੇ ਦੀ ਰਾਜਨੀਤੀ ਤਾਂ ਨਹੀਂ ਹੈਗੀ ਇਸ ਵਿੱਚ?
ਯਾਰ ਇਹ ਚ ਰਾਜਨੀਤੀ ਕਾਹਦੀ? ਇਹ ਤਾਂ ਮੇਰੇ ਮੇਰਾ ਤਾਂ ਪਹਿਲਾਂ ਦਾ ਪ੍ਰੋਗਰਾਮ ਲਿਆ ਹੋਇਆ ਸੀਗਾ। ਅੱਜ ਤਾਂ ਇਹ ਤਾਂ ਇਹਨਾਂ ਨੂੰ ਸੋਚਣਾ ਚਾਹੀਦਾ ਸੀ ਕਮਲਿਆਂ ਨੂੰ ਬਈ ਤੁਸੀਂ ਤੁਸੀਂ ਸਾਡੀ ਯਾਤਰਾ ਦੇ ਵਿੱਚ ਖਲਲ ਪਾਇਆ। ਜੇ ਅਸੀਂ ਮਾੜੀ ਟੈਨਸ਼ਨ ਦੇ ਹੋਈਏ ਤੇ ਇਹ ਅੱਜ ਸਾਨੂੰ ਇਹ ਪਤਾ ਕਿ ਜਿਹੜੇ ਕਾਰਕਸ ਨੂੰ ਵੀ ਤਾਲਾ ਲਾਇਆ।
ਹੂੰ ਕੱਲ ਦਾ ਕੱਲ ਆਇਆ ਸੀਗਾ ਜੀ।
ਤੇ ਨਹੀਂ ਨਹੀਂ, ਇਹ ਪੁੱਛੋ ਇਹਨੂੰ ਮੰਦਬੁੱਧੀ ਬੱਚੇ ਨੂੰ, ਇਹ ਬਣਾਇਆ ਕਿਹਨੇ ਸੀ ਕਾਰਕਸ?
ਜੀ
ਇਹ ਇਹਨਾਂ ਨੇ ਬਣਾਇਆ ਸੀ ਤੇ ਆਪ ਹੀ ਬਣਾ ਕੇ ਆਪ ਹੀ ਤਾਲੇ ਲਾਣੇ ਇਹਨਾਂ ਨੇ। ਇੱਥੇ ਹੀ ਸੋਚ ਲਓ ਇਹਨਾਂ ਦੀ ਜਿਹੜੀ ਸੰਤੁਲਨ, ਦਿਮਾਗੀ ਸੰਤੁਲਨ ਕਿੰਨਾ ਕੁ ਹੈਗਾ, ਠੀਕ ਹੈ ਨਾ?
ਪਰ ਗੋਗੀ ਜੀ, ਕਿਤੇ ਨਾ ਕਿਤੇ ਰਾਜਨੀਤੀ ਦਾ ਅਕਸ ਨਹੀਂ ਵਿਗੜ ਗਿਆ ਇਹਦੇ ਨਾਲ, ਜੋ ਅੱਜ ਰਵਨੀਤ ਬਿੱਟੂ ਨੇ ਕੀਤਾ, ਤੁਹਾਡੀ ਗੱਡੀ ਦੇ ਮੂਹਰੇ ਮੋਟਰਸਾਈਕਲ ਲਗਾਇਆ ਔਰ ਬਿਆਨਬਾਜ਼ੀ ਕੀਤੀ?
ਦੇਖੋ ਗੱਲ ਇਹ ਆ, ਇਸ ਗੱਡੀ 'ਚ ਰਵਨੀਤ ਸਿੰਘ ਬਿੱਟੂ ਬੈਠ ਕੇ ਮੇਰੇ ਵਰਗੀ ਹੈਟ ਪਾ ਕੇ ਸ਼ਾਮ ਨੂੰ ਈਵਨਿੰਗ ਵਾਕ ਤੇ ਜਾਂਦਾ ਹੁੰਦਾ ਯੂਨੀਵਰਸਿਟੀ। ਅੱਜ ਉਹ ਮੇਰੀ ਗੱਡੀ ਦਾ ਉਹਨੂੰ ਨੰਬਰ ਯਾਦ ਆ ਗਿਆ। ਮੇਰੇ ਕੋਲ ਤਾਂ ਪੰਦਰਾਂ ਗੱਡੀਆਂ ਨੇ ਯਾਰ, ਇੱਕ ਨਹੀਂ ਹੈਗੀ। ਮੇਰੇ ਕੋਲ ਸਪੋਰਟਸ ਵੀ ਨੇ, ਮੇਰੇ ਕੋਲ ਵਿੰਟੇਜ ਵੀ ਨੇ, ਮੇਰੇ ਕੋਲ ਕਲਾਸਿਕ ਵੀ ਨੇ, ਮੇਰੇ ਕੋਲ ਪੰਦਰਾਂ ਵੀ ਮੋਟਰਸਾਈਕਲ ਵੀ ਨੇ, ਸਕੂਟਰ ਵੀ ਨੇ। ਮੇਰਾ ਤਾਂ ਸ਼ੌਕ ਆ ਯਾਰ, ਮੈਂ ਸ਼ੌਕ ਨਾਲ ਜੀਨਾ ਯਾਰ, ਮੇਰੇ ਆਪਣੇ ਨੇ।
ਗੋਗੀ, ਇਤਫਾਕ ਹੈ ਵੀ ਤੁਹਾਡੇ ਘਰ ਦੇ ਬਾਹਰ ਹੀ ਬਿਲਕੁਲ ਬੈਕ ਸਾਈਡ ਤੇ ਚੀਜ਼ਾਂ ਹੋਈਆਂ ਨੇ।
ਹੈ
ਇਹ ਇਤਫਾਕਨ ਹੈ ਕਿ
ਕਿੱਦਾਂ ਕਹਿ ਸਕਦੇ ਆਪਾਂ ਇਹਨੂੰ?
ਇਹ ਫੱਕ ਨੂੰ ਸੂਤਨ ਕੋਈ ਨਹੀਂ, ਇਹਨਾਂ ਨੇ ਸ਼ਰਾਰਤ ਕੀਤੀ ਆ। ਇਹਨਾਂ ਨੂੰ ਪਤਾ ਸੀ ਆ ਵੀ ਗੋਗੀ ਦੀ ਇੱਥੋਂ ਅੱਜ ਝਾਕੀ ਨਿਕਲਣੀ ਆ, ਪੰਜਾਬ ਸਰਕਾਰ ਕੱਢ ਰਹੀ ਆ।
ਕਹਿੰਦੇ ਅਸੀਂ ਵੀ ਪਹਿਲਾਂ ਤੋਂ ਹੀ ਰੂਟ ਤੈਅ ਕੀਤਾ ਹੋਇਆ ਸੀ।
ਕਹਿੰਦੇ ਰੂਟ ਤਾਂ ਪਹਿਲਾਂ ਸੀ।
ਇਹਨਾਂ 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 ਨੂੰ ਪੁੱਛੋ, ਇਹਨਾਂ ਕੋਲ ਐਨਓਸੀ ਹੈਗੀ ਆ? ਇਹਨਾਂ ਕੋਲ ਰੂਟ ਪਰਮਿਟ ਹੈਗਾ? ਜੇ ਹੈਗਾ ਤਾਂ ਦੱਸੋ।
ਜੀ, ਉਹਨਾਂ ਨੇ ਉਹਨਾਂ ਨੇ ਵਾਇਰਲ ਫੇਸਬੁੱਕ ਤੇ ਵੀ ਪੋਸਟ ਪਾ ਦਿੱਤੀ ਪਹਿਲਾਂ ਹੀ।
ਉਹ ਯਾਰ ਝੂਠੇ ਬੰਦੇ ਨੇ, ਝੂਠ ਦਾ ਇਹ ਇਹਨੇ ਠੇਕਾ ਲਿਆ ਹੋਇਆ। ਟਰੱਕ ਦਿੱਲੀੋਂ ਭਰ ਲਿਆਉਂਦਾ, ਡੋਲਦਾ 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 ਇੱਥੇ ਰੁੱਲੀ ਜਾਂਦਾ ਪਿੰਡਾਂ 'ਚ। ਈਸੀ ਹਲਕੇ ਦੀ ਗਿਆ ਇਹ ਦੱਸੋ? ਜਿਹੜਾ ਇਹਨੇ ਪਿੰਡ ਗੋਦ ਲਿਆ ਸੀ ਉੱਥੇ ਤਾਂ ਜਾਵੇ ਯਾਰ, ਨਾ ਕਦੀ ਇਹ ਉੱਥੇ ਗਿਆ।
ਤੁਹਾ- ਤੁਹਾਡਾ ਰੂਟ ਵੀ ਮੇਰੇ ਖਿਆਲ ਨਾਲ ਅੱਜ ਹੀ ਫਾਈਨਲ ਹੋਇਆ ਜਾਂ?
ਮੇਰਾ ਰੂਟ ਤਾਂ ਭਾਈ ਸਾਹਿਬ, ਇਹ ਪੰਜਾਬ ਸਰਕਾਰ ਦਾ ਰੂਟ ਇੱਕ ਦਿਨ 'ਚ ਨਹੀਂ ਫਾਈਨਲ ਹੁੰਦਾ, ਸੀਐਮਓ ਦੇ ਵਿੱਚੋਂ ਅਪਰੂਵਲ ਲੈਣੀ ਪੈਂਦੀ ਆ।
ਜੀ। ਜੀ।
ਮੈਂ ਭਾਗਾਂ ਨਾਲ ਲੱਗੀ ਆ, ਮਾਨ ਸਾਹਿਬ ਨੇ ਮੈਨੂੰ ਪਿਆਰ ਕਰਦਾ, ਮੈਨੂੰ ਪਹਿਲਾ ਰੂਟ ਹੀ ਮੈਨੂੰ ਦਿੱਤਾ ਮੇਰੇ ਹਲਕੇ ਦਾ।
ਹੂੰ ਇਹ ਪੂਰੇ ਪੰਜਾਬ 'ਚ ਜਾਏਗੀ ਯਾਤਰਾ ਜੀ ਇਹ?
ਪੂਰੇ ਪੰਜਾਬ 'ਚ ਅਲੱਗ-ਅਲੱਗ ਚੱਲੇਗੀ। ਮੇਰੇ ਹਲਕੇ ਚੋਂ ਨਿਕਲ ਕੇ ਫਿਰ ਨਾਰਥ 'ਚ ਜਾਏਗੀ, ਨਾਰਥ 'ਚੋਂ ਫਿਰ ਸੈਂਟਰਲ 'ਚ ਜਾਏਗੀ, ਫਿਰ ਈਸਟ 'ਚ ਜਾਏਗੀ, ਸਭ ਪਾਸੇ ਜਾਏਗੀ, ਠੀਕ ਹੈ? ਔਰ ਇਹ ਮੰਦਬੁੱਧੀ ਬੱਚੇ ਨੂੰ ਸਮਝਾਓ ਕਿ ਤੈਨੂੰ ਭਾਈ ਕਿਸੇ ਨੇ ਵੋਟਾਂ ਨਹੀਂ ਪਾਣੀਆਂ, ਤੂੰ ਕੋਈ ਦਾਲਚੀਨੀ ਦੀ ਦੁ- ਕਰਿਆਨੇ ਦੁਕਾਨ ਖੋਲ ਲੈ, ਮੁਨੀ ਲਾਲ ਜੀ ਦੇ ਨਾਲ ਇੱਕ ਤੂੰ ਹੱਟੀ ਖਾਲੀ ਆ, ਮੈਂ ਲੈ ਦਿੰਦਾ।
ਸੋ ਇਹ ਸਨ ਗੁਰਪ੍ਰੀਤ ਗੋਗੀ। ਪਹਿਲਾਂ ਰਵਨੀਤ ਸਿੰਘ ਬਿੱਟੂ ਦਾ ਬਿਆਨ ਆਉਂਦਾ ਹੈ, ਮੋਟਰਸਾਈਕਲ ਲਗਾ ਦਿੰਦੇ ਨੇ ਗੁਰਪ੍ਰੀਤ ਗੋਗੀ ਦੀ ਗੱਡੀ ਦੇ ਅੱਗੇ, ਔਰ ਉਸ ਤੋਂ ਬਾਅਦ ਹੁਣ ਪਲਟਵਾਰ ਕੀਤਾ ਹੈ, ਜਵਾਬੀ ਵਾਰ ਕੀਤਾ ਹੈ ਗੁਰਪ੍ਰੀਤ ਗੋਗੀ ਨੇ ਰਵਨੀਤ ਬਿੱਟੂ ਦੇ ਲਈ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.